ਹਾਏ ਲੀਡਰਾਂ ਦੇ ਨਾਲ ਤੇਰੀ ਬਹਿਣੀ ਉੱਠਣੀ, ਤੂੰ ਗੌਰ ਨਾਲ ਸੁਣੀ ਗੱਲ ਜੋ ਮੈਂ ਆਖਣੀ। ਵੇ ਲੀਡਰਾਂ ਦੇ ਨਾਲ ਤੇਰੀ ਬਹਿਣੀ ਉੱਠਣੀ, ਗੌਰ ਨਾਲ ਸੁਣੀ ਗੱਲ ਜੋ ਮੈਂ ਆਖਣੀ।
ਹਾਂ।
ਹਾਏ ਰਾਜਨੀਤੀ ਵਿੱਚ ਤੇਰੇ ਚੰਗੇ ਲਿੰਕ ਨੇ, ਰਾਜਨੀਤੀ ਵਿੱਚ ਤੇਰੇ ਚੰਗੇ ਲਿੰਕ ਨੇ, ਵੇ ਉਹਨਾਂ ਲਿੰਕਾਂ ਦਾ ਮੈਂ ਜੱਟਾ ਹੁਣ ਜ਼ੋਰ ਦੇਖਣਾ। ਹਾਏ ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ, ਬਣਿਆ ਮੈਂ ਤੈਨੂੰ ਸਰਪੰਚ ਦੇਖਣਾ।
ਵਾਹ।
ਵੇ ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ, ਬਣਿਆ ਮੈਂ ਤੈਨੂੰ ਸਰਪੰਚ ਦੇਖਣਾ।
ਕਿਹੜੇ ਖਾਸ ਬੰਦੇ ਦਾ ਸਹਿਯੋਗ ਹੈ ਇਹਦੇ ਵਿੱਚ ਤੇਰੇ ਨਾਲ ਯਾਰਾਂ ਬੇਲੀਆਂ ਦਾ?
ਖਾਸ ਇੱਕ ਤਾਂ ਬਈ ਆਪਣੇ ਇੱਧਰ ਸਾਹਮਣੇ ਹੀ ਬੈਠੇ ਆ ਜੀ ਬਾਈ।
ਕੀ ਨਾਮ ਬਾਈ ਦਾ?
ਬਾਈ ਦਾ ਨਾਂ ਰੱਖਾ ਸਿੰਘ ਹੈ ਜੀ।
ਓਕੇ।
ਹਾਂਜੀ, ਤੇ ਪਿੰਡ 'ਚ ਕੋਚ ਹੀ ਕਹਿੰਦੇ ਇਹਨੂੰ, ਕੋਚ ਹੈ।
ਉਹ ਪਿੰਡਾਂ ਦੇ ਨਾਂ ਹੁੰਦੇ ਨਾ।
ਹਾਂਜੀ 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 ਹਾਂਜੀ। ਤੇ ਜਿੱਦਾਂ ਵੀ ਆਪਾਂ ਕਹਿ ਲਈਏ ਨਾ, ਮੈਂ ਸਭ ਤੋਂ ਪਹਿਲਾਂ ਗਾਣਾ ਮੈਂ ਇਹ ਬਾਈ ਨੂੰ ਸੁਣਾਉਣਾ ਵੀ ਅੱਜ ਆਪਾਂ ਯਾਰ ਆਹ ਚੀਜ਼ ਕੀਤੀ ਹੈ ਨਵੀਂ ਆ, ਜੇ ਚੰਗੀ ਲੱਗੀ ਤਾਂ ਫਿਰ ਇਹ ਜਦੋਂ ਇਹ ਕਹਿੰਦਾ ਵੀ ਹਾਂ ਯਾਰ ਬਾਈ ਵੀ ਠੀਕ ਆ, ਬਹੁਤ ਚੰਗਾ।
ਹੂੰ ਮੈਰਿਜ ਹੋਈ ਹੈ?
ਹਾਂਜੀ।
ਘਰੇ ਜਾ ਕੇ, ਪਰਿਵਾਰ 'ਚ ਜਾ ਕੇ ਬਾਹਰ ਗੱਲ ਕੀਤੀ ਹੈ ਮਿਸਜ ਕੋਲੇ ਜਾਂ ਮੰਮੀ ਡੈਡੀ ਕੋਲੇ ਜਾ ਕੇ, ਲੈ ਵੀ ਮੈਂ ਲਿਖਦਾ, ਮੈਂ ਗਾਉਣਾ ਹੈ?
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਜੀ।
ਕੀ ਉਨ- ਅਹ ਕੀ ਰਿਐਕਸ਼ਨ ਸੀ ਉਹਨਾਂ ਦੇ?
ਬਸ ਇਦਾਂ ਹੀ ਆ, ਕਹਿੰਦੇ ਦੇਖ ਲਓ ਚੱਲ ਹਨਾ ਵੀ ਇੱਕ ਵਾਰੀ ਟਰਾਈ ਕਰਕੇ। ਤੇ ਉਹਨਾਂ ਨੇ ਵੈਸੇ ਆਪਾਂ ਕਹਿ ਦਈਏ ਵੀ ਵੀ ਮੈਨੂੰ ਰੋਕਿਆ ਨਹੀਂ ਜੀ ਅੱਜ ਤੱਕ, ਚਾਹੇ ਮੈਂ ਕੁਛ ਵੀ ਆ, ਤੇ ਉਹਨਾਂ ਨੂੰ ਪਤਾ ਵੀ ਇਹ ਜੋ ਵੀ ਕਰੂਗਾ ਵੀ ਠੀਕ ਹੀ ਕਰੂ।
ਹੂੰ।
ਪਰ ਮੈਨੂੰ ਇੰਨਾ ਕੁ ਮਾਣ ਆ ਆਪਣੇ ਘਰਦਿਆਂ ਤੇ ਵੀ ਜਿੱਦਾਂ ਵੀ ਮੈਂ ਕਹਿ ਦੂੰਗਾ ਉਹਨਾਂ ਨੇ ਕਹਿਣਾ ਵੀ ਬਾਈ ਠੀਕ ਆ, ਜੋ ਵੀ ਤੈਨੂੰ ਚੰਗਾ ਲੱਗਦਾ ਹਨਾ ਜਾਂ ਕੁਛ।
ਡਿਊਟ ਗਾਉਣਾ ਪਸੰਦ ਕਰਦੇ ਕਿ ਸੋਲੋ?
ਮੇਰੇ ਨਾ ਜੀ ਜ਼ਿਆਦਾਤਰ ਗਾਣੇ ਡਿਊਟ ਹੀ ਆ।
ਓਕੇ। ਤੁਸੀਂ ਪ੍ਰਭਾਵਿਤ ਕਿਹੜੇ ਸਿੰਗਰ ਤੋਂ ਹੁੰਦੇ ਜ਼ਿਆਦਾਤਰ?
ਪ੍ਰਭਾਵਿਤ ਬਾਈ ਜੀ ਜਿੱਦਾਂ ਆਰਨੇਤ ਹੋ ਗਿਆ ਜੀ, ਜਾਂ ਜਿੱਦਾਂ ਵੀ ਕੋਈ ਹੁਣ ਸੱਬੇ ਦਾ ਬਾਈ ਦਾ ਗਾਣਾ ਆਇਆ ਵਿਆ।
ਮੈਂ ਕਹਿੰਦਾ ਕਿਆ ਬਾਤ ਹੈ ਜੀ, ਮੈਂ ਕਰਕੇ ਫਲਾਈ ਜਾਵਾਂ ਜਿੱਥੋਂ ਬੁਲਾਵੇਂ ਹਣ ਦੇ।
ਤੇ ਹਾਂਜੀ, ਹਾਂਜੀ, ਹਾਂਜੀ,
ਸੱਬੇ ਨੇ ਸਟਰਗਲ ਬਹੁਤ ਕੀਤਾ, ਉਹਨੇ ਬਹੁਤ ਮਿਹਨਤ ਕੀਤੀ ਹੈ।
ਹਾਂਜੀ, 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 ਹਾਂਜੀ।
ਮਿਹਨਤ ਕਰਕੇ ਤੇ ਇੱਕ ਜ਼ੀਰੋ ਲੈਵਲ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ ਉਹ ਵੀ ਬੰਦਾ, ਤੇ ਸਲੂਟ ਆ ਉਹਨੂੰ ਵੀ, ਵੀਰ ਨੂੰ ਵੀ, ਤੇ ਪ੍ਰਮਾਤਮਾ ਹਮੇਸ਼ਾ ਉਹਨੂੰ ਵੀ ਚੜ੍ਹਦੀ ਕਲਾ ਰੱਖੇ।
ਹਾਂਜੀ, ਹਾਂਜੀ,
ਇਸ ਲਈ ਅਸੀਂ ਵੀ ਦੁਆ ਕਰਦੇ ਹਾਂ ਵੀ ਤੁਸੀਂ ਵੀ ਹਮੇਸ਼ਾ ਕਾਮਯਾਬ ਹੋਵੋ ਤੇ ਚੜ੍ਹਦੀ ਕਲਾ ਚ ਰਹੋ, ਐਵੇਂ ਹੀ।
ਹਾਂਜੀ।
ਇਸੇ ਤਰ੍ਹਾਂ ਬੁਲੰਦੀਆਂ ਛੂਹੋ ਤੁਸੀਂ।
Thank you.
ਅੱਗੇ ਗਾਣਾ ਦਰਸ਼ਕਾਂ ਨੂੰ ਕਿਹੜਾ ਸੁਣਾਉਣਾ ਚਾਹੁੰਦੇ ਹੁਣ?
ਅੱਗੇ ਗਾਣਾ ਸੀਗਾ ਬਾਈ ਜੀ ਜਿੱਦਾਂ ਵੀ।
ਇੱਕ ਹੋਰ ਬੇਨਤੀ ਕਰਦਾ ਮੈਂ, ਤੁਸੀਂ ਜ਼ਮਾਨੇ ਦੇ ਹਿਸਾਬ ਨਾਲ ਲਿਖਦੇ ਹੋ ਕਿ ਆਪਦੇ ਦਿਮਾਗ ਦੇ ਹਿਸਾਬ ਨਾਲ ਲਿਖਦੇ ਹੋ? ਕਿਉਂਕਿ ਹੁਣ ਵੋਟਾਂ ਆ ਰਹੀਆਂ ਨੇੜੇ ਸਰਪੰਚੀ ਦੀਆਂ।
ਹਾਂਜੀ। ਹਾਂਜੀ।
ਅਗਲਾ ਕਹਿੰਦਾ ਯਾਰ ਸਰਪੰਚੀ ਦੀਆਂ ਵੋਟਾਂ ਆ ਗਈਆਂ, ਹਰ ਰਾਈਟਰ ਸੋਚਦਾ, ਹਰ ਇੱਕ ਸਿੰਗਰ ਸੋਚਦਾ ਲੈ ਵੀ ਸਰਪੰਚੀ ਦੀਆਂ ਵੋਟਾਂ ਆਉਣਗੀਆਂ, ਸਰਪੰਚੀ ਤੇ ਗਾਣਾ ਲਿਖ ਲਈਏ, ਮੁੜ ਕੇ ਜਦੋਂ ਸਰਪੰਚੀ ਚੱਲਣ ਲੱਗੀ ਉਦੋਂ ਸਪੀਕਰਾਂ ਦੇ ਵਿੱਚ ਵੱਜੂਗਾ ਤੇ ਆਪਣੀ ਮਸ਼ਹੂਰੀ ਹੋਊਗੀ।
ਹਾਂਜੀ। ਹਾਂਜੀ
ਏਦਾਂ ਦਾ ਲਿਖਿਆ ਕੋਈ ਸਰਪੰਚੀ ਬਾਰੇ?
ਸਰਪੰਚੀ ਬਾਰੇ ਲਿਖਿਆ ਜੀ ਅਸੀਂ ਗਾਣਾ।
ਕਿਹੜਾ ਸੁਣਾਓਗੇ ਦਰਸ਼ਕਾਂ ਨੂੰ?
ਉਹਦੇ ਚ ਸੀਗਾ, ਉਹ ਕੁੜੀ ਕਹਿੰਦੀ ਆ, ਕਹਿੰਦੀ ਵੀ ਹਾਏ ਲੀਡਰਾਂ ਦੇ ਨਾਲ ਤੇਰੀ ਬਹਿਣੀ ਉੱਠਣੀ, ਤੂੰ ਗੌਰ ਨਾਲ ਸੁਣੀ ਗੱਲ ਜੋ ਮੈਂ ਆਖਣੀ। ਵੇ ਲੀਡਰਾਂ ਦੇ ਨਾਲ ਤੇਰੀ ਬਹਿਣੀ ਉੱਠਣੀ, ਗੌਰ ਨਾਲ ਸੁਣੀ ਗੱਲ ਜੋ ਮੈਂ ਆਖਣੀ।
ਹਾਂ।
ਹਾਏ ਰਾਜਨੀਤੀ ਵਿੱਚ ਤੇਰੇ ਚੰਗੇ ਲਿੰਕ ਨੇ, ਰਾਜਨੀਤੀ ਵਿੱਚ ਤੇਰੇ ਚੰਗੇ ਲਿੰਕ ਨੇ, ਵੇ ਉਹਨਾਂ ਲਿੰਕਾਂ ਦਾ ਮੈਂ ਜੱਟਾ ਹੁਣ ਜ਼ੋਰ ਦੇਖਣਾ। ਹਾਏ ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ, ਬਣਿਆ ਮੈਂ ਤੈਨੂੰ ਸਰਪੰਚ ਦੇਖਣਾ।
ਵਾਹ।
ਵੇ ਇੱਕੋ ਇੱਕ ਖਾਬ ਹੁਣ ਜੱਟਾ ਜੱਟੀ ਦਾ, ਬਣਿਆ ਮੈਂ ਤੈਨੂੰ ਸਰਪੰਚ ਦੇਖਣਾ ਵੇ।
ਅੱਗੋਂ ਮੁੰਡਾ ਕਹਿੰਦਾ, ਔਰ ਰਾਜਨੀਤੀ ਵਿੱਚ ਜੱਟ ਜੱਟੀਏ ਨੀ ਤੁਰੇ, ਐਵੇਂ ਨੀ ਉਹ ਸਾਡੇ ਨਾਲ ਲੋਕ ਇੰਨੇ ਜੁੜੇ।
ਵਾਹ।
ਹੈ ਰਾਜਨੀਤੀ ਵਿੱਚ ਜੱਟ ਜੱਟੀਏ ਨੀ ਤੁਰੇ, ਐਵੇਂ ਨੀ ਉਹ ਸਾਡੇ ਨਾਲ ਲੋਕ ਇੰਨੇ ਜੁੜੇ। ਗੱਲ ਕੰਨ ਲਾ ਕੇ ਸੁਣੀ ਤੈਨੂੰ ਜੋ ਮੈਂ ਆਖਣੀ ਆ, ਸਰਪੰਚੀ ਸਰਪੰਚੀਆਂ ਤਾਂ ਨਿੱਕੀ ਗੱਲ ਐ ਨੀ, ਮੁੰਡਾ ਅਠਾਈ ਚ ਬਣਾਊ ਸਰਕਾਰ ਆਪਣੀ।
ਵਾਹ, ਕੀ ਬਾਤ ਹੈ।
ਆ ਸਰਪੰਚੀ ਸਰਪੰਚੀਆਂ ਤਾਂ ਨਿੱਕੀ ਗੱਲ ਐ ਨੀ, ਮੁੰਡਾ ਅਠਾਈ ਚ ਬਣਾਊ ਸਰਕਾਰ ਆਪਣੀ।
ਕੀ ਬਾਤ ਹੈ, ਕੀ ਬਾਤ ਹੈ, ਗੁੱਡ ਯਾਰ।
ਤੇ।